ਕਾਂਗਰਸ ਪਾਰਟੀ ਦੇ ਮੇਰੇ ਨਾਲ ਬੈਠੇ ਸਾਰੇ ਹੀ ਸੀਨੀਅਰ ਲੀਡਰ ਸਾਹਿਬਾਨ, ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੈਂ ਇਹਨਾਂ ਨੇ ਮੇਰੇ ਤੋਂ ਪਹਿਲਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ, ਬਹੁਤ ਵਧੀਆ ਗੱਲਾਂ ਪੰਜਾਬ ਕਾਂਗਰਸ ਵਾਸਤੇ, ਜਲਾਲਾਬਾਦ ਦੀ ਕਾਂਗਰਸ ਵਾਸਤੇ ਜੋ ਕੀਤੀਆਂ। ਮੈਂ ਵੀ ਇਹ ਕ- ਆਵਲਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਜਿਹੜੀਆਂ ਅੱਜ ਤੋਂ ਲੋਕ ਸਭਾ ਚੋਣਾਂ ਪਿਛਲੀਆਂ ਹੋ ਕੇ ਗਈਆਂ ਨੇ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਜਲਾਲਾਬਾਦ ਦੇ ਵਿੱਚ ਸਰਪੰਚੀ ਦੇ ਇਲੈਕਸ਼ਨ ਹੋ ਰਹੇ ਸੀ, ਲੋਕਾਂ ਦੇ ਲੋਕਾਂ ਦੇ ਉੱਤੇ ਜੋ ਆਪਣੇ ਮੌਕੇ ਦੀ ਸਰਕਾਰ ਜੋ ਤਸ਼ੱਦਦ ਕਰ ਰਹੀ ਸੀ, ਉਹਨਾਂ ਦੀਆਂ ਜਦੋਂ ਫਾਈਲਾਂ ਪਾੜੀਆਂ ਜਾ ਰਹੀਆਂ ਸੀ, ਜਦੋਂ ਉਹਨਾਂ ਨੂੰ ਸਕੂਲ ਦੇ ਵਿੱਚ ਐਂਟਰ ਨਹੀਂ ਕੀਤਾ ਜਾਣ ਦੇ ਰਿਹਾ ਸੀ, ਉਦੋਂ ਤੁਸੀਂ ਕਿੱਥੇ ਸੀ? ਮੈਂ ਆਵਲਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਵੀ ਤੁਸੀਂ ਅੱਜ ਗੱਲਾਂ ਕਰਦੇ ਹੋ ਵੀ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਵੀ ਮੈਂ ਟਿਕਟਾਂ ਦਿਆਂਗਾ ਜਾਂ ਮੇਰੇ ਕੈਂਡੀਡੇਟ ਉਹ ਹੋਣਗੇ ਫਲਾ- ਜਾਂ ਉਹ ਹੋਊਗਾ, ਤੇ ਕਹਿਣ ਦਾ ਮਤਲਬ ਮੇਰਾ ਇਹ ਹੈਗਾ, ਅਸੀਂ ਸਾਰੇ ਕਾਂਗਰਸੀ ਪੰਜਾ- ਅਹ ਆਪਣੇ ਜਲਾਲਾਬਾਦ ਦੇ ਸਾਰੇ ਕਾਂਗਰਸੀ ਇੱਕ ਮੁੱਠ ਆ। ਜਿਹਨੂੰ ਵੀ ਕਾਂਗਰਸ ਪਾਰਟੀ ਟਿਕਟ ਦੇਵੇਗੀ, ਉਹਦੇ ਮਗਰ ਲੱਗ ਕੇ, ਉਹਦੇ ਨਾਲ ਤਨ ਮਨ ਧਨ ਦੇ ਨਾਲ ਲਾ ਕੇ ਉਹਨੂੰ ਐਮਐਲਏ ਬਣਾ ਕੇ ਇੱਥੋਂ ਜਲਾਲਾਬਾਦ ਤੋਂ ਭੇਜਾਂਗੇ। ਧੰਨਵਾਦ।
ਹੁਣ ਮੇਰੀ ਬੇਨਤੀ ਹੈ ਗੋਗੀ ਜੀ।